ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka blog ਦੇ ਉੱਤੇ। ਤੇ ਕਰਦੇ ਹਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਅੱਜ ਹੋਏ ਵੇ ਨੇ ਕਾਫੀ ਬੱਦਲਵਾਰ, ਤੇ ਦੇਖ ਸਕਦੇ ਹੋ ਤੁਸੀਂ ਮਾਹੌਲ ਮੀਂਹ ਵਾਲਾ ਬਣਿਆ ਪਿਆ। ਤੇ ਆਪਾਂ ਆ ਕੇ ਬੈਠ ਗਏ ਅੱਜ ਦੁਕਾਨ ਦੇ ਵਿੱਚ। ਤੇ ਜਿਨ੍ਹਾਂ ਨੂੰ ਵੀ ਜ਼ਰੂਰਤ ਹੈ ਕੱਪੜੇ ਦੀ, ਜ਼ਰੂਰ ਆਪਣੀ ਦੁਕਾਨ ਤੇ ਆਇਆ ਕਰੋ। ਬਿਲਕੁਲ ਜਾਇਜ਼ ਰੇਟਾਂ ਦੇ ਉੱਤੇ ਕੱਪੜਾ ਆਪਾਂ ਦੇਵਾਂਗੇ। ਤੇ ਖਾਸ ਕਰਕੇ ਜਿਹੜੇ ਸਬਸਕ੍ਰਾਈਬ ਵਾਲੇ ਆਉਣਗੇ, ਉਹਨਾਂ ਨੂੰ ਤਾਂ ਖਾਸ ਕਰਕੇ, ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਕਰਿਆ ਹੋਇਆ, ਬਲੌਗ ਦੇਖਦੇ ਨੇ, ਉਹਨਾਂ ਨੂੰ ਹੋਰ ਵੀ ਡਿਸਕਾਊਂਟ ਦੇਵਾਂਗੇ। ਤੇ ਜ਼ਰੂਰ ਇੱਕ ਵਾਰੀ ਆਇਓ, ਵਿਜ਼ਿਟ ਕਰਿਓ ਆਪਣੀ ਦੁਕਾਨ ਦੇ ਉੱਤੇ। ਤੇ ਮਿਲਦੇ ਹਾਂ ਅੱਜ ਦਿਨੇ ਬਲੌਗ ਦੇ ਵਿੱਚ। ਤੇ ਇੱਕ ਗੱਲ ਹੋਰ, ਅੱਜ ਤੋਂ ਆਪਣੇ ਬਲੌਗ ਦੇ ਵਿੱਚ ਇੱਕ ਮੈਂਬਰ ਹੋਰ ਨਵਾਂ ਐਡ ਹੋ ਜਾਊਗਾ, ਕਿਉਂਕਿ ਮੇਰੀ ਛੋਟੀ ਭਾਬੀ ਜੋ ਬਾਹਰ ਗਈ ਹੋਈ ਤੀ ਆਸਟ੍ਰੇਲੀਆ, ਉਹ ਅੱਜ ਇੰਡੀਆ ਆ ਜਾਊ। ਸ਼ਾਮ ਤੱਕ ਮਿਲਾਵਾਂਗੇ ਤੁਹਾਨੂੰ। ਤੇ ਵੈਸੇ ਆ ਉਤਰੇ ਨੇ ਉਹ, ਅੰਮ੍ਰਿਤਸਰ ਤੋਂ ਗਏ ਹੋਏ ਨੇ ਲੈਣ, ਤੇ ਸ਼ਾਮ ਤੱਕ ਘਰ ਆ ਜਾਣਗੇ, ਉਹਨਾਂ ਨੂੰ ਵੀ ਮਿਲਾਵਾਂਗੇ। ਹੁਣ ਤੋਂ ਆਪਣੇ ਬਲੌਗ ਦਾ ਇੱਕ ਮੈਂਬਰ ਹੋਰ ਵੱਧ ਜੂਗਾ। ਉਹ ਬਾਹਰ ਆਸਟ੍ਰੇਲੀਆ ਆਪਣੀ ਬੇਟੀ ਕੋਲੇ ਗਏ ਹੋਏ ਤੇ। ਤੇ ਅੱਜ ਦਿਨੇ ਜਦੋਂ ਆਏ, ਉਹ ਵੀ ਦਿਖਾਵਾਂਗੇ ਤੁਹਾਨੂੰ, ਮਿਲਾਵਾਂਗੇ ਉਹਨਾਂ ਨੂੰ ਵੀ। ਚਲੋ ਮਿਲਦੇ ਆ ਜੀ ਦਿਨੇ ਅੱਜ ਫਿਰ। ਲਓ ਜੀ, ਨਿਕਲ ਆਈ ਧੁੱਪ ਸਾਰੇ ਪੂਰੀ ਵਧੀਆ, ਦੇਖੋ। ਤੇ ਅੱਜ ਸਾਰੇ ਜਾਣੇ ਗਏ ਨੇ ਵਿਆਹ, ਅੱਜ ਮੇਰੀ ਡਿਊਟੀ ਲੱਗੀ ਆ ਘਰ। ਪਹਿਲਾਂ ਮੈਂ ਜਾ ਕੇ ਧੁੱਪੇ ਬੈਠਿਆ ਤੇ ਉੱਥੇ ਕੁਰਸੀ ਡਾਹ ਕੇ, ਤੇ ਹੁਣ ਧੁੱਪ ਲੱਗੀ ਜ਼ਿਆਦਾ, ਮੈਂ ਦੁਬਾਰਾ ਆ ਗਿਆ ਦੁਕਾਨ ਦੇ ਵਿੱਚ। ਤੇ ਜਿੰਨਾ ਚਿਰ ਆਉਂਦੇ ਨਹੀਂ ਸ਼ਾਮ ਤੱਕ, ਅੱਜ ਜਾਇਆ ਤਾਂ ਕਿਧਰੇ ਜਾਂਦਾ ਨਹੀਂ। ਅੱਜ ਬੈਠਣਾ ਤਾਂ ਇੱਥੇ ਹੀ ਪੈਣਾ ਘਰੇ ਰਾਖੀ। ਪਸ਼ੂ ਵੀ ਨੇ ਤੇ ਬਾਹਰ ਖੁੱਲ੍ਹੇ ਨੇ, ਇੱਥੇ ਹੀ ਬੈਠਾਂਗੇ ਸ਼ਾਮ ਤੱਕ। ਤੇ ਆਪਣੀ ਵੀਡੀਓ ਤੇ ਕਮੈਂਟ ਬਹੁਤ ਘੱਟ ਆਉਂਦੇ ਨੇ ਜੀ। ਕਮੈਂਟ ਤੇ ਲਾਈਕ ਪਲੀਜ਼ ਤੁਸੀਂ ਸਾਰੇ ਜਣੇ ਜ਼ਰੂਰ ਕਰਿਆ ਕਰੋ। ਜੋ ਜੋ ਵੀ ਵਲੌਗ ਦੇਖਦੇ ਹੋਗੇ, ਕਮੈਂਟ ਵੀ ਕਰਿਆ ਕਰੋ ਤੇ ਲਾਈਕ ਵੀ ਕਰਿਆ ਕਰੋ। ਇਕੱਲਿਆਂ ਜਾਂਦਾ ਦਿਨ ਨਿਕਲਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਅੱਜ ਸਾਰਾ ਦਿਨ ਇਕੱਲੇ ਨੇ ਕੱਢਣਾ। ਚਲੋ, ਅੱਧਾ ਕੁ ਤਾਂ ਨਿਕਲ ਗਿਆ, ਅੱਧਾ ਕੁ ਰਹਿ ਗਿਆ। ਬੈਠੇ ਹਾਂ ਬਸ, ਕਦੇ ਮੋਬਾਈਲ ਦੇਖ ਲੈਂਦੇ ਹਾਂ, ਕਦੇ ਕੋਈ ਆ ਜਾਂਦਾ, ਤੁਰਿਆ ਜਾਂਦਾ ਨਾ। ਤੇ ਹਰ ਰੋਜ਼ ਅੱਗੇ ਵੀ ਕਹਿੰਦੇ ਹਾਂ ਵੀ, ਅੱਜ ਵੀ ਕਹਿੰਦੇ ਹਾਂ ਵੀ ਸਾਡੇ ਚੈਨਲ ਨੂੰ ਤੁਹਾਡੀ ਬਹੁਤ ਸਪੋਰਟ ਦੀ ਜ਼ਰੂਰਤ ਹੈਗੀ ਸਾਰੇ ਜਾਣਿਆਂ ਦੀ। ਸਾਰੇ ਵੀਰਾਂ ਨੂੰ, ਭੈਣਾਂ ਨੂੰ ਬੇਨਤੀ ਹੈ ਵੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਤਾਂ ਕਰਨਾ ਹੀ ਆ, ਤਾਂ ਤੁਹਾਡਾ ਫਰਜ਼ ਬਣਦਾ ਕਰਨਾ ਜ਼ਰੂਰ। ਤੇ ਉਹ ਵੀ ਜ਼ਰੂਰ ਕਰ ਦਿਆ ਕਰੋ। ਚਲੋ, ਦੇਖਦੇ ਹਾਂ ਕਦੋਂ ਕੁ ਤੱਕ ਆਉਂਦੇ ਨੇ ਨਾ ਵਿਆਹ ਵਾਲੇ ਤੇ ਨਾ ਇਹ ਜਿਹੜੇ ਲੈਣ ਗਏ ਆ ਅੰਮ੍ਰਿਤਸਰ, ਉਹ ਕਦੋਂ ਕੁ ਤੱਕ ਆਉਂਦੇ ਨੇ। ਇਹ ਹੈ ਜੀ ਸਾਡੀ ਗਲੀ, ਸੁੰਨੀ ਸੁੰਨੀ ਜਿਹੀ ਪਈ ਹੈ, ਕੋਈ ਨਹੀਂ ਹੈਗਾ। ਦੇਖੋ ਜੀ, ਸਾਡੇ ਫੁੱਲ ਲੱਗੇ ਗੇਂਦਿਆਂ ਨੂੰ। ਵੈਸੇ ਹੁਣ ਤਾਂ ਰੁੱਤ ਜਾ ਚੱਲੀ ਇਹਨਾਂ ਦੀ, ਥੋੜ੍ਹਾ ਟਾਈਮ ਹੀ ਰਹਿ ਗਿਆ। ਉਹ ਖੜ੍ਹੀ ਹੈਗੀ ਆਪਣੀ ਸਕੂਟਰੀ ਤੇ ਆਪਣਾ ਟਰੈਕਟਰ ਫਾਰਮ ਟਰੈਕ। ਇਹ ਮੱਝਾਂ ਦੀ ਟਰਾਲੀ ਹਰੇ ਵਾਲੀ। ਮੱਝਾਂ ਦੇ ਸਵੇਰੇ ਕਣੀਆਂ ਤੇ ਅੰਦਰ ਬੰਨ੍ਹ ਗਏ। ਉਦੋਂ ਬਿਲਕੁਲ ਇੱਦਾਂ ਤੀ ਮੀਂਹ ਆਊਗਾ ਵੀ ਦਿਨੇ ਵੱਧ ਨਾ ਆ ਜੇ ਮੀਂਹ, ਫਿਰ ਉਹ ਅੰਦਰ ਹੀ ਕਰ ਗਏ ਅੱਜ ਮੱਝਾਂ ਨੂੰ। ਵੈਸੇ ਬਾਅਦ ਦੇ ਵਿੱਚ ਰੱਬ ਨੇ ਧੁੱਪ ਕੱਢ ਲਈ।
ਇਹ ਖੜ੍ਹੀ ਹੈਗੀ ਆਪਣੇ ਮਾਮਾ ਜੀ ਦੇ ਮੁੰਡੇ ਦੀ ਗੱਡੀ, ਉਹ ਕੱਲ੍ਹ ਆਏ ਤੇ ਤੇ ਗਏ ਹੈਗੇ ਨਾਲ ਅੰਮ੍ਰਿਤਸਰ ਨੂੰ। ਲਓ ਜੀ, ਆ ਗਈ ਆਪਣੀ ਚਾਹ। ਉੱਧਰੋਂ ਦੂਸਰਾ ਗੱਗੂ ਬੜਾ ਗਿਆ, ਅੱਜ ਉਹਦੀ ਡਿਊਟੀ ਲਾ ਦਿੱਤੀ ਵੀ ਚਾਹ ਪਾਣੀ ਤੂੰ ਦੇ ਜੀਂ। ਤੇ ਚਾਹ ਆ ਗਈ, ਪੀਂਦੇ ਹਾਂ ਚਾਹ ਹੁਣ। ਲਓ ਜੀ, ਵੱਜ ਗਏ 4:15, ਹਜੇ ਤਾਈਂ ਕੋਈ ਨਹੀਂ ਆਇਆ ਹੈਗਾ ਵਿਆਹ ਵਾਲਾ। ਤੇ ਕੱਲਿਆਂ ਦਾ ਦਿਨ ਵੀ ਨਹੀਂ ਨਿਕਲਿਆ ਪੂਰਾ, ਨਾ ਘਰੇ ਮਨ ਲੱਗਿਆ ਬਿਲਕੁਲ ਵੀ। ਅੱਗੇ ਬਾਹਰ ਅੰਦਰ ਗੇੜਾ ਦੇਣਾ ਜੋ ਵੀ ਨਹੀਂ ਦਿੱਤਾ ਗਿਆ। ਪੂਰਾ ਦਿਨ ਇੱਥੇ ਹੀ ਬੈਠ ਕੇ ਕੱਢਤਾ, ਜਾਂ ਦੁਕਾਨ ਦੇ ਵਿੱਚ ਜਾਂ ਇੱਥੇ ਬਹਿ ਜਾਂਦੇ ਆ ਕੇ ਵਿਹੜੇ ਦੇ ਵਿੱਚ। ਆ ਰੇਹੜੀ ਪਰੇ ਕਰਨੀ ਪਊ। ਥੱਕ ਗਏ? ਥੱਕ ਗਏ? ਸਤਿ ਸ੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ। ਕਿਵੇਂ ਆ?
ਲਓ ਜੀ, ਵਿਆਹ ਵਾਲੇ ਵੀ ਆ ਗਏ। ਲੋਹੜਾ ਆ ਗਿਆ।
ਪਤਾ ਵੀ ਵਿਆਹ ਹੋਣਾ।
ਬਸ। ਲਓ ਭਾਈ, ਆਸਟ੍ਰੇਲੀਆ ਵਾਲੇ ਵੀ ਆ ਗਏ, ਵਿਆਹ ਵਾਲੇ ਵੀ ਆ ਗਏ। ਹੁਣ ਹੋਈ ਆ ਘਰੇ ਰੌਣਕ ਜੀ, ਤੜਕੇ ਦਾ ਤਾਂ ਮੈਂ ਜਮਾਂ ਹੀ ਇਕੱਲਾ ਬੈਠਾ ਸੀ। ਹੋਰ।
ਆਈਂ ਹੁੰਦਾ ਹਨਾ।
ਮਸਾਂ ਦਿਨ ਲੰਘਿਆ ਹੈਗਾ। ਲਓ ਜੀ, ਆਪਾਂ ਲੱਗ ਗਏ ਸਾਗ ਤੜਕਣ ਦੀ ਤਿਆਰੀ ਕਰਨ, ਲਸਣ ਗੱਠਾ ਛਿੱਲਣ ਤੇ ਦਿਨ ਛਿਪ ਚੱਲਿਆ। ਹੁਣ ਕਰਦੇ ਹਾਂ ਤਿਆਰੀ। ਲਓ ਜੀ, ਆਪਾਂ ਲਸਣ ਪਿਆਜ਼ ਕੱਟ ਕੇ ਕਰ ਲਿਆ ਤਿਆਰ। ਇੱਧਰ ਧਰ ਲਿਆ ਤੇਲ ਪਾ ਕੇ ਚੁੱਲ੍ਹੇ ਦੇ ਉੱਤੇ। ਆਪਾਂ ਅੱਜ ਲਾਉਣਾ ਹੈ ਸਾਗ ਨੂੰ ਤੜਕਾ, ਕੱਲ੍ਹ ਸਾਗ ਬਣਾਇਆ ਸੀ। ਇੱਧਰ ਹੁਣ ਆ ਕੇ ਮੱਝਾਂ ਨੂੰ ਪਾਣੀ ਪੂਣੀ ਪਿਆ ਰਹੇ ਨੇ ਅੰਦਰ। ਪਾਈਪ ਲੱਗੀ ਇੱਕ ਅੰਦਰ, ਕਿਉਂਕਿ ਵਿਚਾਰੀਆਂ ਤਿਹਾਈਆਂ ਖੜ੍ਹੀਆਂ ਨੇ ਸਵੇਰ ਦੀਆਂ। ਕੱਖ ਜ਼ਰੂਰ ਪਾਤੇ ਤੇ, ਪਰ ਪਾਣੀ ਪਿਆਉਣਾ ਰਹਿ ਗਿਆ ਜੀ, 2 ਘੰਟੇ ਲੇਟ ਹੀ ਪਿਆ ਪਾਣੀ ਵਿਚਾਰੀਆਂ ਨੂੰ।
ਤੇ ਆਪਣਾ ਸਾਗ ਕੱਢ ਕੇ ਰੱਖਤਾ ਸੀ ਪਤੀਲੇ ਚੋਂ ਫਰਿੱਜ ਦੇ ਵਿੱਚ। ਲਓ ਜੀ, ਤੜਕਾ ਭੁੱਜ ਗਿਆ ਆਪਣਾ, ਦੇਖੋ ਗੋਲਡਨ ਜਿਹਾ ਹੋ ਗਿਆ, ਫਿਰ ਬਾਹਲਾ ਕਾਲਾ ਨਹੀਂ ਵਧੀਆ ਲੱਗਦਾ।
ਮੈਂ ਕਿਹਾ ਕਿ ਹੋ ਸਕਦੀ ਘਰਾਂ ਟਾਈਮ ਹੋਇਆ ਤੇ ਤਾਂ ਆ ਕੇ ਬਾਹਰ ਚੱਲ ਪਿਆ।
ਲਓ ਜੀ, ਸਾਗ ਨੂੰ ਤੜਕਾ ਆਪਣਾ ਲੱਗ ਗਿਆ, ਸਾਗ ਹੋ ਗਿਆ ਗਰਮ ਪੂਰਾ ਵਧੀਆ। ਦੇਖੋ ਜੀ, ਕਿੰਨਾ ਸੋਹਣਾ ਲੱਗ ਰਿਹਾ ਸਾਗ। ਲਓ ਜੀ, ਸ਼ਾਮ ਵੀ ਹੋ ਬਿਲਕੁਲ ਰਾਤ, ਤੇ ਹੁਣ ਆਪਾਂ ਕਰਦੇ ਹਾਂ ਬਲੌਗ ਦਾ ਇੱਥੇ ਐਂਡ। ਮਿਲਾਂਗੇ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦਾ ਬਲੌਗ ਕਿਵੇਂ ਦਾ ਲੱਗਿਆ ਦੱਸਿਓ ਜ਼ਰੂਰ। ਪਰ ਹੈਗਾ ਤੀ ਮੈਂ ਅੱਜ ਇਕੱਲਾ ਹੀ ਘਰੇ, ਤਾਂ ਕਰਕੇ ਬਲੌਗ ਕੋਈ ਹੋਰ ਬਾਹਰੋਂ ਸ਼ੂਟ ਨਹੀਂ ਹੋਇਆ। ਹੁਣ ਸ਼ਾਮ ਨੂੰ ਸਾਰੇ ਜਣੇ ਆ ਗਏ, ਰੌਣਕ ਲੱਗ ਗਈ ਘਰੇ। ਤੇ ਹੁਣ ਆਪਾਂ ਮਿਲਾਂਗੇ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ।